ਕਰਾਹ ਬਾਰੇ ਸਾਰੀ ਗੱਲਬਾਤ ਕਰਾਂਗੇ ਆਪਾਂ ਵੀਡੀਓ ਦੇ ਵਿੱਚ, ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਬਾਕੀ ਆਪਣੇ ਕਿਸਾਨ ਭਰਾਵਾਂ ਤੱਕ ਅੱਗੇ ਜਰੂਰ ਸ਼ੇਅਰ ਕਰ ਦਿਓ।
ਇਹ ਕਰਾਹ।
ਆਪਾਂ ਬਣਵਾਉਣਾਗਾ, ਸੋ ਤਾਂ ਕਰਕੇ ਆਪਾਂ ਨੂੰ ਬਾਈਆਂ ਨੂੰ ਇਹ ਸਾਈਜ਼ ਦਾ ਕਰਾਹਾ ਰੈਡੀ ਕਰਕੇ ਦਿੱਤਾ ਜੀ। ਇਹਦੇ ਵਿੱਚ ਜੇ ਆਪਾਂ ਚਾਦਰ ਦੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਉਮੀਦ ਕਰਦੇ ਹਾਂ ਸਾਰੇ ਭਰਾ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਬਾਈ ਜੀ ਪਿੰਡ ਕਾਲਝਰਾਣੀ ਤੋਂ ਬਾਦਲ ਲੰਮੀ ਕੋਲੋਂ ਬਾਈ ਆਪਣੇ ਕੋਲੇ ਪਹੁੰਚੇ ਸੀ, ਪਿੰਡ ਕਾਲਝਰਾਣੀ ਤੋਂ। ਸੋ ਆਪਣੇ ਕਰਾਹੇ ਪਹਿਲਾਂ ਵੀ ਆਲਰੇਡੀ ਉਸ ਉਸ ਪਿੰਡ ਦੇ ਵਿੱਚ ਕਾਫੀ ਗਏ ਹੋਏ ਨੇ। ਸੋ ਬਾਈ ਆਪਣੇ ਕੋਲੇ ਆਏ ਤੇ ਆਪਣੇ ਕੋਲੇ ਕਾਫੀ ਮਾਡਲ ਕਰਾਹਿਆਂ ਦੇ ਹਰ ਵਕਤ ਰੈਡੀ ਹੁੰਦੇ ਨੇ। ਸੋ ਬਾਈਆਂ ਨੂੰ ਆਪਾਂ ਸਾਰੇ ਕਰਾਹੇ ਦਿਖਾਏ, ਬਟ ਬਾਈਆਂ ਨੇ ਆਪਦੇ ਕੰਮ ਦੇ ਅਕੋਰਡਿੰਗ, ਆਪਦੇ ਟਰੈਕਟਰ ਦੇ ਪਾਵਰ ਦੇ ਹਿਸਾਬ ਨਾਲ ਸਾਥੋਂ ਕਰਾਹਾ ਰੈਡੀ ਕਰਵਾਇਆ ਜੀ। ਸੋ ਇਸ ਕਰਾਹ ਬਾਰੇ ਸਾਰੀ ਗੱਲਬਾਤ ਕਰਾਂਗੇ ਆਪਾਂ ਵੀਡੀਓ ਦੇ ਵਿੱਚ, ਆਪਣੇ ਨਾਲ ਜੁੜੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ। ਬਾਕੀ ਆਪਣੇ ਕਿਸਾਨ ਭਰਾਵਾਂ ਤੱਕ ਅੱਗੇ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਤੁਹਾਡੇ ਇੱਕ ਸ਼ੇਅਰ ਕਰਨ ਨਾਲ ਕਿਸਾਨ ਭਰਾਵਾਂ ਤੱਕ ਆਪਣਾ ਕੰਟੈਕਟ ਨੰਬਰ ਨੰਬਰ ਵਗੈਰਾ, ਐਡਰੈਸ ਸਾਰਾ ਕੁਝ ਸੌਖਾ ਪਹੁੰਚ ਜਾਂਦਾ ਜੀ। ਸੋ ਕਰਦੇ ਆ ਕਰਾਹੇ ਬਾਰੇ ਗੱਲਬਾਤ। ਜੇ ਸਭ ਤੋਂ ਪਹਿਲਾਂ ਇਹਦੇ ਸਾਈਜ਼ ਦੀ ਗੱਲ ਕਰੀਏ ਜੀ, ਕਰਾਹੇ ਦਾ ਸਾਈਜ਼ ਆ ਜੀ ਅੱਠ ਫੁੱਟ ਤੇ ਛੱਬੀ ਇੰਚੀ। ਸੋ ਉਹਨਾਂ ਕੋਲੇ ਟਰੈਕਟਰ ਹੈਗਾ ਅੱਠ ਸੌ ਪਚਵੰਜਾ ਜੀ। ਸੋ ਬਾਈ ਨੇ ਕਿਹਾ ਵੀ ਆਪਾਂ ਵੀ ਖੇਤ ਵਿੱਚ ਹੀ ਜ਼ਿਆਦਾ ਕੰਮ ਲੈਣਾ, ਆਪਾਂ ਝਿਰੀ ਵਗੈਰਾ ਤੇ ਨਹੀਂ ਲਾਉਣਾ ਕਰਾਹਾ, ਆਪਾਂ ਖੇਤ ਵਿੱਚ ਮੇਨਟੇਨ ਵੀ ਖੇਤ ਨੂੰ ਪੱਧਰ ਵਗੈਰਾ ਕਰਨ ਵਾਸਤੇ ਆਪਾਂ ਵਾਹਣ ਚੱਕਿਆ ਗਾ, ਉਹਨੂੰ ਪੱਧਰ ਕਰਨ ਵਾਸਤੇ ਇਹ ਕਰਾਹਾ ਆਪਾਂ ਬਣਵਾਉਣਾ ਗਾ। ਸੋ ਤਾਂ ਕਰਕੇ ਆਪਾਂ ਨੂੰ ਬਾਈਆਂ ਨੂੰ ਇਹ ਸਾਈਜ਼ ਦਾ ਕਰਾਹਾ ਰੈਡੀ ਕਰਕੇ ਦਿੱਤਾ ਜੀ। ਇਹਦੇ ਵਿੱਚ ਜੇ ਆਪਾਂ ਚਾਦਰ ਦੀ ਗੱਲ ਕਰਾਂਗੇ, ਚਾਦਰ ਇਹਦੇ ਵਿੱਚ ਕਾਲੀ ਲੱਗੀ ਹੋਈ ਹੈ ਜੀ, ਟਾਟਾ ਲਪਾਰੋ ਦੀ ਦਸ ਗੇਜ ਦੀ ਚਾਦਰ ਹੈ। ਜੇ ਇਸ ਤੋਂ ਬਾਅਦ ਆਪਾਂ ਵਜਨ ਦੀ ਗੱਲ ਕਰੀਏ, ਕਰਾਹੇ ਦੇ ਵਿੱਚ ਵਜਨ ਮਿਨੀਮਮ ਇੱਕ ਕੁਆਂਟਲ ਸੱਤਰ ਕਿਲੋ ਤੇ ਪਚੱਤਰ ਕਿਲੋ ਆਗਾ। ਸੋ ਇਸ ਤੋਂ ਬਾਅਦ ਪਹਿਲਾਂ ਇਹਦੇ ਆਪਾਂ ਬੈਕ ਸਾਈਡ ਦੀ ਬੈਕ ਸਾਈਡ ਤੋਂ ਸਟਾਰਟ ਕਰਾਂਗੇ ਆਪਾਂ। ਇਹਦੇ ਵਿੱਚ ਕਿਹੜੀ ਕੁਆਲਿਟੀ ਦਾ ਆਪਾਂ ਇਹ 'ਚ ਮਟੀਰੀਅਲ ਲਾਇਆ ਗਾ, ਕੀ ਵੀ ਕਿਹੜਾ ਬੀਮ ਲੱਗਿਆ, ਸਾਰੀ ਗੱਲਬਾਤ ਕਰਦੇ ਹਾਂ ਆਪਾਂ। ਸੋ ਇਹਦੇ ਵਿੱਚ ਜੀ ਉੱਤੇ ਤੇ ਥੱਲੇ ਡਬਲ ਬੀਮ ਆ ਜਾਂਦੇ ਆ। ਉੱਤੇ ਇਹਦੇ ਵਿੱਚ ਛੋਟਾ ਬੀਮ ਆ ਜਾਂਦਾ ਦੋ ਇੰਚੀ ਵਾਲਾ। ਸੋ ਬੈਕ ਪਾਉਣ ਵਾਸਤੇ ਕਿੰਨੀਆਂ ਲੱਗੀਆਂ ਹੋਈਆਂ ਨੇ। ਬਾਕੀ ਕਲਰ ਵਗੈਰਾ ਦੀ ਸ਼ਾਈਨਿੰਗ ਵੀ ਬਹੁਤ ਵਧੀਆ ਆਈ ਹੋਈ ਹੈਗੀ। ਸੋ ਆਪਾਂ ਬਾਈ ਜੀ ਪਹਿਲਾਂ ਵੀ ਤੁਹਾਨੂੰ ਦੱਸਦੇ ਰਹਿੰਦੇ ਵੀ ਆਪਾਂ ਟੱਚ ਦਾ ਪੇਂਟ ਯੂਜ਼ ਕਰਦੇ ਹਾਂ, ਹਰ ਇੱਕ ਕਰਾਹ ਦੇ ਆਪਾਂ ਟੱਚ ਦਾ ਪੇਂਟ ਮਾਰਦੇ ਹਾਂ। ਉਸ ਤੋਂ ਪਹਿਲਾਂ ਪੇਂਟ ਕਰਨ ਤੋਂ ਪਹਿਲਾਂ ਬਾਈ ਜੀ ਇਹਦੀ ਪ੍ਰੋਪਰ ਸਫਾਈ ਕੀਤੀ ਜਾਂਦੀ ਹੈ ਤੇ ਇਸ ਤੇ ਪ੍ਰਾਈਮਰ ਲਾਇਆ ਜਾਂਦਾ, ਫੇਰ ਇਸ ਤੇ ਕਲਰ ਲਾਇਆ ਜਾਂਦਾ ਹੈਗਾ। ਇਸ ਤੋਂ ਬਾਅਦ ਜੇ ਆਪਾਂ ਅੱਗੇ ਤੋਂ ਗੱਲ ਕਰਾਂਗੇ, ਹੁਣ ਹੈਪੀ ਆ ਕੇ ਬਾਈ ਅੱਗੇ ਜ਼ਰੂਰ ਆ ਕੇ ਦਿਖਾ ਦੇ। ਸੋ ਬਾਈ ਜੀ ਅੱਗੇ ਦੇ ਜੇ ਘੋੜੀ ਦੀ ਗੱਲ ਕਰੀਏ, ਇਹਦੇ ਵਿੱਚ ਆਪਾਂ ਘੋੜੀ ਮੰਨ ਕੇ ਚੱਲੋ ਵੀ ਆਪਾਂ ਢਾਈ ਇੰਚੀ ਚਾਰ ਸੌ ਦੀ ਵਧੀਆ ਹੈਵੀ ਵਾਲੀ ਘੋੜੀ ਆਪਾਂ ਬਾਈਆਂ ਨੂੰ ਪਾ ਕੇ ਦਿੱਤੀ ਹੈ। ਸੋ ਬਾਈਆਂ ਦਾ ਮਤਲਬ ਸੀਗਾ ਵੀ ਬਾਈ ਜੀ ਆਪਾਂ ਨੂੰ ਦਰਮਿਆਨੇ ਜੇ ਸਾਈਜ਼ ਦਾ ਦਰਮਿਆਨੇ ਜੇ ਵਜਨ ਦਾ ਵਧੀਆ ਕਰਾਹਾ ਬਣਾ ਕੇ ਦੇ ਦਿਓ। ਉਹਦੇ ਵਿੱਚ ਵੀ ਜਿਹੜਾ ਆਪਣਾ ਤੁਸੀਂ ਲੋਹਾ ਲਾਓਗੇ ਜਾਂ ਮਾਲ ਲਾਓਗੇ, ਉਹ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ। ਸੋ ਉਸ ਕਾਰਨ ਵੀ ਇਹਦਾ ਵਜਨ ਇੱਕ ਪੁਆਇੰਟ ਸੱਤਰ ਕਿਲੋ ਆ, ਇਹ ਦਰਮਿਆਨੇ ਸਾਈਜ਼ ਚ ਕਰਾਹਾ ਆ ਜਾਂਦਾ, ਇਹਦਾ ਵਜਨ ਵੀ ਮੇਨਟੇਨੈਂਸ ਚ ਆ ਜਾਂਦਾਗਾ। ਸੋ ਇਹਦਾ ਪ੍ਰਾਈਜ਼ ਵੀ ਮੰਨ ਕੇ ਚੱਲੋ ਵੀ ਜਾਇਜ਼ ਹੀ ਆ ਜਾਂਦਾਗਾ। ਸੋ ਇਹਦੇ ਵਿੱਚ ਆਪਾਂ ਘੋੜੀ ਵੀ ਆਪਾਂ ਉਸ ਟਰੈਕਟਰ ਦੇ ਹਿਸਾਬ ਨਾਲ ਰੱਖੀ ਹੋਈ ਹੈਗੀ, ਮੰਨ ਕੇ ਚਲੋ ਇਕੱਤੀ ਇੰਚੀ ਰੱਖੀ ਹੋਈ ਹੈ ਘੋੜੀ। ਸੋ ਬਾਕੀ ਬਾਈ ਜੀ, ਤੇ ਤੁਸੀਂ ਵੀ ਆਪਾਂ ਤੋਂ ਕਿਸੇ ਵੀ ਸਾਈਜ਼ ਦਾ ਕੋਈ ਕਰਾਹਾ ਆਪਾਂ ਤੋਂ ਬਣਾਉਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਆਪਣਾ ਨੰਬਰ ਚੱਲੀ ਜਾਂਦਾ ਬਾਈ। ਬਾਕੀ ਆਪਣੇ ਦੁਕਾਨ ਦਾ ਨਾਮ, ਐਡਰੈਸ ਤੇ ਨੰਬਰ ਆਪਾਂ ਸਕਰੀਨ ਉੱਤੇ ਚਲਾਉਂਦੇ ਰਹਿੰਦੇ ਆ। ਸੋ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਤੇ ਕਰਾਹਾ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਜਿਹੜਾ ਭਰਾ ਆਪਣਾ ਪਹਿਲੀ ਵਾਰ ਆਪਣੇ ਫੇਸਬੁੱਕ ਪੇਜ ਤੇ ਆਇਆਗਾ, ਪਹਿਲੀ ਵਾਰ ਆਇਆ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਜਦੋਂ ਬਾਈ ਆਪਣੇ ਕੋਲ ਇੱਥੇ ਕਰਾਹਾ ਲੈਣ ਪਹੁੰਚੇ ਤਾਂ ਹੋ ਸਕਦਾ ਆਪਾਂ ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਰਿਵਿਊ ਬਾਈਆਂ ਦਾ ਸਾਂਝਾ ਕਰ ਦਈਏ, ਨਹੀਂ ਨੈਕਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਆਪਾਂ ਸਾਂਝਾ ਕਰਾਂਗੇ ਰਿਵਿਊ ਆਪਣਾ। ਸੋ ਆਪਣੇ ਨਾਲ ਜੁੜੇ ਰਹੋ। ਪਿਆਰ ਭਰੀ ਸਤਿ ਸ਼੍ਰੀ ਅਕਾਲ।